ਅੰਮ੍ਰਿਤਸਰ ਦੇ ਵਿੱਚ ਭਗਵਾ ਸੈਨਾ ਸੰਗਠਨ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਯੁਵਾ ਪ੍ਰਧਾਨ ਬੰਟੀ ਸੋਨੀ ਤੇ ਪੰਜਾਬ ਉਪ ਪ੍ਰਧਾਨ ਰਿੱਕੀ ਸ਼ਰਮਾ ਦੀ ਅਗਵਾਈ ਵਿੱਚ ਅੱਜ ਦਿਨ ਐਤਵਾਰ ਨੂੰ ਸਮੇਂ ਸ਼ਾਮ ਛੇ ਵਜੇ ਭਗਵਾ ਸੈਨਾ ਸੰਗਠਨ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਦੀ ਹਿੰਦੂ ਸਮਾਜ ਤੇ ਗਲਤ ਟਿੱਪਣੀ ਕਰਨ ਤੇ ਹਾਥੀ ਗੇਟ ਤੋਂ ਹਾਲ ਗੇਟ ਚੌਂਕ ਤੱਕ ਅਰਥੀ ਯਾਤਰਾ ਕੱਢੀ ਗਈ ਅਤੇ ਪੁਤਲਾ ਫੂਕਿਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਰਾਸ਼ਟਰੀ ਚੇਅਰਮੈਨ ਸ਼ਤੋਕ ਗਿੱਲ, ਰਾਸ਼ਟਰੀ ਯੁਵਾ ਪ੍ਰਧਾਨ ਸੌਰਵ ਗੁਪਤਾ ਤੇ ਭਗਵਾ ਸੈਨਾ ਸੰਗਠਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੀਆਂ ਟੀਮਾਂ ਪਹੁੰਚੀਆਂ। ਅੰਮ੍ਰਿਤਸਰ ਤੋਂ RB Live Media ਲਈ ਵਿਸ਼ਾਲ ਸ਼ਰਮਾ ਦੀ ਰਿਪੋਰਟ।
ਕਰੋ ਪਿੱਟ ਸਿਆਪਾ। ਜਿਸ ਬੰਦੇ ਨੇ ਹਿੰਦੂਆਂ ਦੇ ਖਿਲਾਫ ਅਜੇ ਤੱਕ ਬੋਲਿਆ, ਉਹਦਾ ਇਹੋ ਕੁਛ ਹੋਇਆ। ਇਹ ਇਹ ਨਹੀਂ ਹੋਣਾ।
ਮੇਰਾ ਨਾਮ ਸੰਤੋਖ ਗਿੱਲ ਹੈ ਜੀ, ਮੈਂ ਭਗਵਾ ਸੈਨਾ ਦਾ ਰਾਸ਼ਟਰੀ ਚੇਅਰਮੈਨ ਹਾਂ। ਅੱਜ ਇੱਥੇ ਰਾਜੀਵ ਗਾਂਧੀ ਆਪਣਾ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਇੱਕ ਥੋੜੇ ਦਿਨ ਪਹਿਲਾਂ ਇੱਕ ਉਸਨੇ ਬਿਆਨ ਦਿੱਤਾ ਸੀ ਕਿ ਹਿੰਦੂ ਹਿੰਸਕ ਹੁੰਦੇ ਆ। ਉਸ ਮਸਲੇ ਦੇ ਵਿੱਚ ਅੱਜ ਅਸੀਂ ਉਹਦੀ ਅ, ਅਰਥੀ ਕੱਢੀ ਆ, ਅਰਥੀ ਕੱਢ ਕੇ ਉਹਦਾ ਪੁਤਲਾ ਫੂਕਿਆ ਗਿਆ ਜੀ ਹਾਥੀ ਗੇਟ ਦੇ ਵਿੱਚ ਅੰਮ੍ਰਿਤਸਰ।
ਲੱਗਦਾ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ?
ਬਿਲਕੁਲ ਜੀ, ਮਾਫੀ ਮੰਗੇਗਾ। ਅਗਰ ਨਾ ਮੰਗੇਗਾ ਤੇ ਇਹ ਅਸੀਂ ਹਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਸਾਡੀਆਂ ਟੀਮਾਂ ਵਾ, ਹਰ ਸਟੇਟ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਹਦੇ ਪੁਤਲੇ ਫੂਕੇ ਜਾਣਗੇ।
ਇਹ ਹਿੰਦੂਆਂ ਨੂੰ ਕਿਉਂ ਹੁੰਦਾ? ਕਿਉਂਕਿ ਪਿਛਲੀ ਵਾਰ ਸੰਦੀਪ ਥਾਪੜ ਜੀ ਉੱਪਰ ਵੀ ਹਮਲਾ ਕੀਤਾ ਗਿਆ ਸੀ।
ਹਿੰਦੂਆਂ ਨੂੰ ਅਸਲ ਹਿੰਦੂਆਂ ਨੂੰ ਇਹ ਲੈਣ ਲੱਗ ਪਏ ਲਾਈਟਲੀ। ਜਿਹੜਾ ਥਾਪੜ ਸਾਹਿਬ ਤੇ ਹਮਲਾ ਹੋਇਆ, ਉਹ ਇੱਕ ਬੜੀ ਅ, ਉਹਨੂੰ ਅ, ਬੜੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਆਪਣੀ ਫੌਜ ਬਣਾਈ ਸੀ, ਲਾਡਲੀ ਫੌਜ, ਹਥਿਆਰਬੰਦ ਫੌਜ। ਉਹਨਾਂ ਨੇ ਕਿਹਾ ਸੀ ਕਿ ਮੇਰਾ ਇੱਕ ਸਿੰਘ ਸਵਾ ਲੱਖ ਦੇ ਬਰਾਬਰ ਆ, ਪਰ ਇਹ ਚੌਵਾਂ ਜਣਿਆਂ ਨੇ ਉਹ ਫਿਰ ਪੰਜ ਛੇ ਲੱਖ ਹੋ ਗਏ। ਇਹਨਾਂ ਨੇ ਪੰਜ ਛੇ ਲੱਖ ਬੰਦੇ ਨੇ ਇੱਕ ਹਿਸਾਬ ਨਾਲ ਇੱਕ ਇਕੱਲੇ ਨੇ ਹੱਥੇ ਬੰਦੇ ਦੇ ਵਾਰ ਕੀਤਾ। ਉਤੋਂ ਇਹ ਤੋਂ ਮਾੜੀ ਘਟਨਾ ਕੀ ਹੋ ਸਕਦੀ ਹੈ?
ਜਿਹੜਾ ਅੱਜ ਰਾਹੁਲ ਗਾਂਧੀ ਦਾ ਪੁਤਲਾ ਸਾੜਿਆ।
ਜੇ ਭਗਵਾ ਸੈਨਾ ਸੰਗਠਨ ਜਿਹੜਾ ਨੈਸ਼ਨਲ ਸੰਗਠਨ ਆ, ਅੱਜ ਰਾਹੁਲ ਗਾਂਧੀ ਦਾ ਅਸੀਂ ਪੁਤਲਾ ਫੂਕਿਆ। ਉਹਨੇ ਹਿੰਦੂਆਂ ਨੂੰ ਹਿੰਸਕ ਕਿਹਾ ਸੀ। ਇਹ ਜਿਹੜੀ ਉਹਦੀ ਸੋਚ ਹੈ, ਬੜੀ ਗਲਤ ਸੋਚ ਆ। ਅਸੀਂ ਹਰ ਇੱਕ ਰਾਜਨੀਤਿਕ ਪਾਰਟੀ ਤੋਂ ਕੁਝ ਨਹੀਂ ਲੈਣਾ ਦੇਣਾ, ਚਾਹੇ ਉਹ ਬੀਜੇਪੀ ਹੋਵੇ, ਪਰ ਜਿਸ ਵਾਰੀ ਵੀ ਜਿਸ ਬੰਦੇ ਨੇ ਹਿੰਦੂਆਂ ਨੂੰ ਟਾਰਗੇਟ ਕੀਤਾ, ਉਹਦਾ ਅਸੀਂ ਮੂੰਹ ਤੋੜ ਜਵਾਬ ਦਿੱਤਾ। ਭਗਵਾ ਸੈਨਾ ਨੇ ਅਸੀਂ ਚੌਦਾਂ ਜ਼ਿਲ੍ਹਿਆਂ 'ਚ, ਚਾਰ ਸਟੇਟਾਂ 'ਚ ਇਹਦਾ ਵਿਰੋਧ ਕਰ ਰਹੇ ਆ। ਅੱਜ ਅੰਮ੍ਰਿਤਸਰ ਦੀ ਵਾਰੀ ਸੀ। ਅੱਜ ਉਹਦਾ ਪੁਤਲਾ ਫੂਕ ਕੇ ਉਹਦਾ ਅਸੀਂ ਅਰਥੀ ਯਾਤਰਾ ਕੱਢੀ, ਜੋ ਅਸੀਂ ਹਾਥੀ ਗੇਟ ਤੋਂ ਹਾਲ ਗੇਟ ਤੱਕ ਲਿਆਏ ਆ। ਭਗਵਾ ਸੈਨਿਕ ਨਾਲ ਮੌਜੂਦ ਸੀ ਸਾਰੇ। ਅੱਜ ਅਸੀਂ ਅਰਥੀ ਯਾਤਰਾ ਕੱਢੀ। ਅਰਥੀ ਯਾਤਰਾ ਕੱਢ ਕੇ ਅਸੀਂ ਦਿਖਾਇਆ, ਜਿਹੜਾ ਬੰਦਾ ਹਿੰਦੂਆਂ ਨੂੰ ਹਿੰਸਕ ਕਹਿੰਦਾ ਹੈ, ਉਹ ਖੁਦ ਹਿੰਸਕ ਆ। ਉਹ ਲੋਕ ਜਿਹੜੇ ਕੁਝ ਵੋਟਾਂ ਖਾਤਰ ਹਿੰਦੂਆਂ ਨੂੰ ਇਸਤੇਮਾਲ ਕਰਦੇ ਆ, ਬਾਅਦ ਵਿੱਚ ਹਿੰਦੂਆਂ ਨੂੰ ਟਾਰਗੇਟ ਕਰਦੇ ਆ, ਅਸੀਂ ਉਹ ਚੱਲਣ ਨਹੀਂ ਦੇਣਾ। ਅੱਜ ਹਿੰਦੂ ਸਮਾਜ ਨੇ, ਭਗਵਾ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਹੈ ਤੇ ਜਦੋਂ ਤੱਕ ਇਹ ਮਾਫੀ ਨਹੀਂ ਮੰਗਦਾ, ਮੇਰੀਆਂ ਚੌਦਾਂ ਜ਼ਿਲ੍ਹਿਆਂ 'ਚ ਤੇ ਚਾਰ ਸਟੇਟਾਂ 'ਚ ਵਿਰੋਧ ਜਾਰੀ ਰਹੇਗਾ ਭਗਵਾ ਸੈਨਾ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਪੰਜਾਬ ਪ੍ਰਧਾਨ ਹਰਜਿੰਦਰਪਾਲ ਸਰੀਨ, ਰਾਸ਼ਟਰੀ ਭਗਵਾ ਸੈਨਾ ਤੋਂ। ਅਸੀਂ ਇਸ ਕੁੱਤੇ ਗੰਦੇ ਬੰਦੇ ਦਾ, ਜਿਹਨੇ ਅੱਜ ਹਿੰਦੂਆਂ ਦੇ ਮੱਥੇ ਤੇ ਕਲੰਕ ਲਾਉਣ ਦੀ ਕੋਸ਼ਿਸ਼ ਕੀਤੀ, ਇਹਦਾ ਬਾਈਕਾਟ ਕਰਕੇ ਇਹਦਾ ਪੁਤਲਾ ਸਾੜਿਆ, ਇਹਦੇ ਛਿੱਤਰ ਮਾਰੇ।
ਤੁਸੀਂ ਕਰੋ ਨਾ ਇਹਨਾਂ ਦੀ।
ਇਸ ਇਨਸਾਨ ਨੂੰ ਆਪਣੇ ਯਾਦ ਹੋਵੇ ਕਿ ਮੈਂ ਕੌਣ ਆ। ਇਹ ਆਪਣੇ ਆਪ ਨੂੰ ਕਹਿੰਦਾ ਮੈਂ ਹਿੰਦੂ ਆ, ਮੈਂ ਹਿੰਦੂਵਾਦੀ ਆ, ਮੈਂ ਹਿੰਦੂਆਂ ਨੂੰ ਨਾਲ ਲੈ ਕੇ ਚੱਲਣ ਡਿਆ, ਪਰ ਅੱਜ ਇਹਦੀਆਂ ਜਿਹੜੀਆਂ ਕਰਤੂਤਾਂ ਜਿਹੜੀਆਂ ਉਹਨੇ ਕਰਕੇ ਦਿਖਾਤੀਆਂ, ਇਹਨੇ ਦੱਸ ਦਿੱਤਾ ਕਿ ਮੈਂ ਹਿੰਦੂ ਸਪੋਰਟਰ ਨਹੀਂ ਆ, ਮੇਰੇ ਨਾਲ ਹਿੰਦੂ ਕੋਈ ਨਾ ਜੁੜੋ। ਅੱਜ ਦੇ ਹਿੰਦੂ ਜਾਗ ਜਾਓ। ਇਹ ਬੰਦੇ ਜਿਹੜੇ ਕਹਿੰਦੇ ਆ ਕਿ ਕਾਂਗਰਸ ਦੇ ਨਾਲ ਅਸੀਂ ਜੁੜੇ ਹੋਏ ਆ ਹਿੰਦੂਆਂ, ਅਸੀਂ ਉਹਨਾਂ ਨੂੰ ਕਹਿੰਦੇ ਆ ਅੱਜ ਵੀ ਆਪਣੇ ਆਪ ਨੂੰ ਜਗਾ ਲਓ। ਜਿਹੜੇ ਵੀ ਤੁਹਾਡੇ ਨਾਲ ਹਿੰਦੂ ਸੰਗਠਨ ਜੁੜੇ ਹੋਏ ਨਾ, ਉਹਨਾਂ ਦਾ ਸਾਥ ਦਿਓ। ਉਹੀ ਤੁਹਾਡੇ ਨਾਲ ਆ, ਉਹੀ ਤੁਹਾਨੂੰ ਭਰੋਸਾ ਦੇ ਸਕਦੇ ਨੇ ਕਿ ਆਪਾਂ ਆਉਣ ਵਾਲੇ ਵਕਤ ਦੇ ਵਿੱਚ ਜੇ ਸਾਨੂੰ ਕੋਈ ਖਤਰਾ ਵਾ ਤੇ ਅਸੀਂ ਅੱਗੇ ਲੱਗ ਕੇ, ਸਾਡੇ ਪ੍ਰਧਾਨ ਅੱਗੇ ਲੱਗ ਕੇ ਤੁਹਾਡੇ ਨਾਲ ਪੂਰਾ ਪੂਰਾ ਸਾਥ ਦੇਣਗੇ। ਅੱਜ ਉਹਦਾ ਅਸੀਂ ਅਰਥੀ ਸਾੜੀ, ਉਹਦਾ ਪੁਤਲਾ ਸਾੜਿਆ ਜੀ ਅਸੀਂ ਖੇਤਰ ਕੱਢਿਆ ਹਾਲ ਗੇਟ ਦੇ ਵਿੱਚ, ਅੰਮ੍ਰਿਤਸਰ ਹਾਲ ਗੇਟ ਮੇਨ ਜਿਹੜੇ ਗੇਟ ਦੇ ਵਿੱਚ ਅਸੀਂ ਉਹਦਾ ਪੁਤਲਾ ਸਾੜ ਕੇ ਅਹਿਸਾਸ ਕਰਾਇਆ ਇਸ ਬੰਦੇ ਨੂੰ ਕਿ ਇਹ ਆਵਾਜ਼ ਸਾਡੀ ਉੱਪਰ ਤੱਕ ਇਹਦੇ ਤੱਕ ਜਾਣੀ ਪਈ ਹੈ। ਇਸ ਬੰਦੇ ਨੂੰ ਇੱਕ ਸਾਈਡ ਤੇ ਕਰ ਦਿਓ, ਨਹੀਂ ਤੇ ਸਾਰਿਆਂ ਨੂੰ ਲੈ ਕੇ ਬਹਿ ਜਾਊਗਾ। ਕਿਸੇ ਦਾ ਨਹੀਂ ਹੈ, ਕਿਸੇ ਨਹੀਂ ਹੈਗਾ ਜੀ ਇਹ ਬੰਦਾ ਇਹ ਆ।